ਚਲ ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਆ ਬਾਈ ਹਰਵੇਲ ਸਿੰਘ ਦੇ ਕੋਲ। ਅੱਜ ਦੋਸਤੋ ਇਸ ਵੀਡੀਓ ਦੇ ਵਿੱਚ ਦੋ ਮੱਝਾਂ ਝੋਟੀਆਂ ਤੁਹਾਨੂੰ ਦਿਖਾ ਦਾਂਗੇ ਤੇ ਦੋ ਤੋਂ ਤਿੰਨ ਨਗ ਜਿਹੜੇ ਆ ਵਹਿੜਾਂ ਨੇ। ਸੋ ਟੋਟਲ ਓਵਰਆਲ ਜਿਹੜੇ ਦੋਸਤੋ ਪੰਜ ਚਾਰ ਪੰਜ ਪਸ਼ੂ ਹੋਣਗੇ। ਪੂਰੀ ਡਿਟੇਲ ਆਪਾਂ ਹਰ ਵਾਰ ਦੀ ਤਰ੍ਹਾਂ ਬਾਈ ਹਰਵੇਲ ਦੇ ਨਾਲ ਗੱਲਬਾਤ ਕਰਕੇ ਪੂਰੀ ਇਨਫੋਰਮੇਸ਼ਨ ਲੈ ਲਾਂਗੇ। ਸੋ ਅੱਜ ਦੋਸਤੋ ਪੰਜ ਸਤੰਬਰ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਸ਼ਾਮ ਦੇ ਛੇ ਵਜੇ ਦਾ। ਸੋ ਗੱਲਬਾਤ ਆਪਾਂ ਵੀਰ ਦੇ ਨਾਲ ਕਰਦੇ ਹਾਂ, ਪੂਰੀ ਡਿਟੇਲ ਜਾਣ ਲੈਂਦੇ ਹਾਂ। ਸੋ ਐਨੀਮਲ ਦੋਸਤੋ ਹਰ ਵਾਰ ਦੀ ਤਰ੍ਹਾਂ ਇੱਕ ਰਿਕੁਐਸਟ ਹੈ, ਜਿਹੜਾ ਪਸੰਦ ਆਊਗਾ ਤਸੱਲੀ ਤੁਸੀਂ ਕਰਨੀ ਹੈ ਘਰ ਵਿਜ਼ਿਟ ਕਰਕੇ, ਇੱਕ ਟਾਈਮ ਦੋ ਟਾਈਮ ਚੁਆਈ ਕਰਕੇ, ਠੀਕ ਹੈ ਜੀ। ਜਿਹੜੇ ਪਸ਼ੂ ਗੱਭਣਾਂ ਨੂੰ ਟਿੱਪ ਕੇ ਤਸੱਲੀ ਕਰ ਸਕਦੇ ਜੀ। ਆਜੋ ਕਰਦੇ ਹਾਂ ਗੱਲਬਾਤ ਬਾਈ ਹਰਵੇਲ ਸਿੰਘ ਦੇ ਨਾਲ। ਆਜੋ ਬਾਈ। ਸਭ ਤੋਂ ਪਹਿਲਾਂ ਵੀਰ ਹਰਵੇਲ ਸਿੰਘ, ਸਤਿ ਸ੍ਰੀ ਅਕਾਲ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ ਇਸ ਚੈਨਲ ਨੂੰ ਮੇਰੇ ਭੈਣ ਭਰਾ ਦੇਖ ਰਹੇ, ਪਿਆਰ ਦੇ ਰਹੇ ਇਸ ਚੈਨਲ ਨੂੰ, ਉਹਨਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਵੀਰ ਜੀ?
ਹੋਰ ਭਾਈ ਹਰਵੇਲ ਠੀਕ ਠਾਕ ਜੀ?
ਵਧੀਆ, ਕਿਰਪਾ ਵਾਹਿਗੁਰੂ ਦੀ।
ਅੱਛਾ ਭਾਈ ਹਰਵੇਲ, ਅੱਜ ਪਸ਼ੂ ਪੰਜ ਵਿਕਾਊ ਆ?
ਅਹ ਚਾਰ ਸੰਧੂ ਸਾਹਿਬ, ਦੋ ਗਾਵਾਂ ਨੇ, ਅਹ ਦੋ ਮੱਝਾਂ ਨੇ।
ਚਾਰ ਨੇ। ਹਾਂ, ਅੱਜ ਹੈ ਗੱਭਣ ਹੀ ਸਾਰੇ ਲੱਗਦੇ।
ਅਹ ਨਹੀਂ ਸੰਧੂ ਸਾਹਿਬ, ਤਿੰਨ ਸੂਏ ਨੇ ਵਿੱਚ ਪਸ਼ੂ, ਇੱਕ ਗੱਭਣ ਹੈ ਵੀ ਰਾਤ ਤੱਕ ਸ਼ਾਇਦ ਕੱਲ ਤੱਕ ਸੂਈ ਪਵੇ।
ਹਾਂ ਠੀਕ ਹੈ ਜੀ।
ਹਾਂਜੀ
ਲਓ ਵੀ ਦੋਸਤੋ, ਠੀਕ ਆ, ਤੇ ਪਹਿਲੇ ਨੰਬਰ ਤੋਂ ਆਪਾਂ ਸਟਾਰਟ ਕਰ ਲੈਨੇ ਇਸ ਮੱਝ ਤੋਂ, ਠੀਕ ਆ। ਤੇ ਬਾਈ ਹਰਵੇਲ, ਕੀ ਦੀ ਡਿਟੇਲ ਹੈਗੀ ਇਸ ਮੱਝ ਦੀ?
ਸੰਧੂ ਸਾਹਿਬ, ਤੀਜੇ ਸੂਏ ਮੱਝ ਨੇ ਸੂਣਾ, ਚੰਗੀ ਬਲੱਡ ਲਾਈਨ ਤੋਂ ਮੱਝ ਆ।
ਅੱਛਾ ਜੀ। ਹਾਂ
ਉਮੀਦ ਕਰਦੇ ਆ ਕਿ ਪੰਦਰਾਂ ਸੋਲਾਂ ਲੀਟਰ ਦੀ ਇਹ ਦੇ ਦੋ, ਬਾਕੀ ਚਲੋ ਅੱਗੇ ਪਰਮਾਤਮਾ ਨੂੰ ਪਤਾ।
ਆ ਠੀਕ ਆ। ਅੱਛਾ ਬਾਈ ਹਰਵੇਲ, ਸੂਆ ਕਿੰਨਵਾਂ ਸੂਣ ਵਾਲੀ ਆ?
ਸੰਧੂ ਸਾਹਿਬ ਤੀਜੇ ਸੂਏ ਸੂਗੀ।
ਤੀਜਾ ਸੂਆ ਜੀ, ਠੀਕ ਆ।
ਹਾਂਜੀ ਅਹ ਵੇਖੋ ਇੱਕ ਦੋ ਦਿਨਾਂ ਦੇ ਵਿੱਚ,
ਤੇ ਦਿਨ ਕਿੰਨੇ ਕੁ ਲੈਂਦੀ ਵੀਰ? ਹੂੰ ਲਓ ਜੀ, ਠੀਕ ਹੈ ਜੀ, ਇੱਕ ਦੋ ਦਿਨਾਂ ਤੱਕ ਜਿਹੜੀ ਦੋਸਤੋ ਸੂਕੂਗੀ, ਠੀਕ ਆ।
ਬਾਕੀ ਚਾਰੂ ਚੂਰੂ ਚੰਗੀ।
ਬਾਕੀ ਆ ਥਾਨੇ ਵਾ ਤੁਸੀਂ ਵੇਖ ਸਕਦੇ ਜੀ, ਠੀਕ ਹੈ ਜੀ।
ਉਹ ਪਰੇ ਹਟ।
ਲਓ ਭਾਈ ਹਰਵੇਲ, ਖੋਲ ਕੇ ਦਿਖਾਓ, ਠੀਕ ਹੈ। ਤੇ ਲਓ ਜੀ, ਲਓ ਜੀ, ਸੂਆ ਦੋਸਤੋ ਦੂਜਾ ਸੂਗੀ, ਠੀਕ ਆ। ਦੂਜਾ ਸੂਆ ਜੀ, ਤੀਜਾ ਸੂਆ ਜੀ, ਤੀਜਾ ਸੂਆ ਸੂਗੀ, ਠੀਕ ਹੈ ਜੀ।
ਤੀਜਾ ਸੰਧੂ ਸਾਹਿਬ, ਤੀਜਾ।
ਤੇ ਦੋ ਕੁ ਦਿਨ ਹਜੇ ਕੱਢਦੀ ਹੈ, ਠੀਕ ਹੈ ਜੀ। ਬਾਕੀ ਹਵਾਨਾ ਲੇਵਾ ਦੋਸਤੋ ਕਮਾਲ ਦਾ ਹੈ, ਠੀਕ ਆ। ਵੀ ਚੰਗੀ ਐਕਸੈਪਟ ਆਪਾਂ ਜਿਹੜੀ ਦੋਸਤੋ ਚੰਗੀ ਇਸ ਤੋਂ ਆਸ ਕਰ ਸਕਦੇ ਹਾਂ ਵੀ ਚੰਗੇ ਮਿਲਕ ਦੀ, ਠੀਕ ਹੈ ਜੀ, ਕਿਉਂਕਿ ਲੇਵਾ ਹਵਾਨਾ ਦੱਸਦਾ ਪਿਆ, ਚੌਰਸ ਲੇਵਾ ਅੱਗੇ ਨੂੰ ਜਿੰਨਾ ਬਣਿਆ ਓਨਾ ਹੀ ਬੈਕ ਸਾਈਡ ਨੂੰ ਆ ਵੇਖ ਸਕਦੇ ਜੀ,
ਬਹੁਤ ਵਧੀਆ ਸੰਧੂ ਸਾਹਿਬ, ਮਹਾਰਾਜ ਦੀ ਕਿਰਪਾ ਨਾਲ ਬਹੁਤ
ਠੀਕ ਹੈ। ਤੇ ਬਿਲਕੁਲ ਪਤਲੇ ਪਿੰਡੇ ਦੀ ਆ।
ਠੰਡੀ ਠੰਡੀ ਸੀਲ ਆ
ਹੂੰ ਹਾਈਟ ਮੀਡੀਅਮ ਆ ਜੀ, ਹਾਈਟ ਮੀਡੀਅਮ ਆ। ਸੋ ਬਾਕੀ ਜਿਵੇਂ ਨੀਲੀ ਦੇ ਪਸ਼ੂ ਜਾਂ ਗ੍ਰੇਡਡ ਪਸ਼ੂ ਆ ਜਾਂਦੇ ਆ, ਉਹਨਾਂ ਦੇ ਵਿੱਚ ਤੁਸੀਂ ਮੰਨ ਸਕਦੇ ਜੀ।
ਜੀ, ਥੱਲੇ ਬਹੁਤ ਵਧੀਆ ਬਣੀ।
ਬਾਕੀ ਥੱਲਿਓਂ ਵੀ ਇਹਦਾ ਭਾਂਡਾ ਦੋਸਤੋ ਕਮਾਲ ਦਾ ਹੈ, ਠੀਕ ਹੈ ਜੀ। ਤੇ ਠੰਡੀ ਧੀਰੀ ਸੀਲ ਸਾਊ ਆ, ਆ ਤੁਸੀਂ ਵੇਖ ਸਕਦੇ ਹੋ, ਠੀਕ ਹੈ।
ਲਾਓ ਤਾਂ
ਬਾਕੀ ਭਾਈ ਹਰਵੇਲ ਹਵਾਨਾ ਵਾਕਈ ਪੰਦਰਾਂ ਸੋਲਾਂ ਲੀਟਰ ਵਾਲਾ ਹੈ ਵੀ, ਕੋਈ ਇੱਕ ਤਾਂ ਹੈਗਾ ਨਾ ਵੀ ਚਲੋ।
ਬਾਕੀ ਕੋਈ ਸ਼ੱਕ ਨਹੀਂ ਲੱਗਦਾ ਸੰਧੂ ਸਾਹਿਬ, ਟਾਇਟ ਲੇਵਾ, ਇੰਨਾ ਟਾਇਟ ਲੇਵਾ ਬਹੁਤ ਘੱਟ ਪਸ਼ੂ ਦਾ ਵੇਖਣ ਨੂੰ ਮਿਲਦਾ।
ਹੂੰ
ਜੇ ਆਪਾਂ ਕੋਈ ਦੋ ਚਾਰ ਸੌ ਮੱਝ ਖਰੀਦੀਏ ਤਾਂ ਵਿੱਚੋਂ ਚੌਂ ਪੰਜਾਂ ਦਾ ਹੀ ਪਾਇਆ ਜਾਂਦਾ।
ਹੂੰ ਵੀ ਮੈਂ ਪਹਿਲਾਂ ਉੱਪਰੋਂ ਨਿਗਾਹ ਮਾਰੀ ਤੇ ਬਾਅਦ ਚ ਥੱਲਿਓਂ ਨਿਗਾਹ ਮਾਰੀ ਵੀ ਥੱਲਿਓਂ ਕਮਾਲ ਦੀ ਹੈ ਨਾ। ਆਹ ਵੇਖੋ। ਸੋ ਬਾਕੀ ਦੋਸਤੋ ਦੁੱਧ ਭਰਿਆ ਭਾਂਡਾ ਬਿਲਕੁਲ, ਆਸ ਆਪਾਂ ਕਰ ਸਕਦੇ ਹਾਂ ਵੀ ਚੰਗੀ ਮਿਲਕ ਮਿਲਕਿੰਗ ਤੇ ਚੱਲੂਗੀ, ਠੀਕ ਆ। ਬਾਕੀ ਅੱਗੇ ਸਮੇਂ ਤੇ ਆਪਾਂ ਜ਼ਰੂਰ ਛੱਡਾਂਗੇ, ਕਿਉਂਕਿ ਅੱਗੇ ਦੁੱਧ ਜਿਹੜਾ ਹਰ ਵਾਰ ਦੋਸਤੋ ਆਪਾਂ ਸੇਵਾ ਦਾ ਵੀ ਕਿਹਾ ਕਿਹਾ ਜਾਂਦਾ ਵੀ ਦੁੱਧ ਸੇਵਾ ਦਾ। ਬਾਕੀ ਠੀਕ ਹੈ ਜੀ, ਕੋਈ ਤੇਰਾਂ ਚੌਦਾਂ ਲੀਟਰ ਹੋਊਗੀ, ਤੁਸੀਂ ਹੋਰ ਚੰਗੀ ਸੇਵਾ ਕਰਕੇ ਵਧੀਆ ਮਿਲਕਿੰਗ ਦੇ ਉੱਪਰ ਵੀ ਲੈ ਕੇ ਜਾ ਸਕਦੇ ਜੀ।
ਬਾਕੀ ਸੰਧੂ ਸਾਹਿਬ ਆਪਾਂ ਤਾਂ ਆਪਦੇ ਵੱਲੋਂ ਤਾਂ ਆਸ ਕਰ ਸਕਦੇ ਹਾਂ, ਉਮੀਦ ਕਰ ਸਕਦੇ ਹਾਂ, ਬਾਕੀ ਅੱਗੇ ਪ੍ਰਮਾਤਮਾ ਨੂੰ ਪਤਾ ਹੁੰਦਾ।
ਹੂੰ ਹੂੰ
ਬਾਕੀ ਹਰ ਪੱਖੋਂ ਦੁੱਧ ਵਾਲੀ ਕੁਆਲਿਟੀ ਲੱਗੀ ਇਹਨੇ।
ਹੂੰ ਠੀਕ ਹੈ ਜੀ, ਠੀਕ ਹੈ ਜੀ। ਆ ਲਓ। ਤੇ ਕੀ ਮੁੱਲ ਕਰਦੇ ਬਾਈ ਇਹਦਾ?
ਸੰਧੂ ਸਾਹਿਬ ਇਹਦਾ ਅਠਾਸੀ ਹਜ਼ਾਰ ਰੁਪਈਆ ਮੁੱਲ ਕਰਦੇ, ਉਹਦੇ ਚੋਂ ਮਾਨਤਾਨ ਕਰਾਂਗੇ।
ਅਠਾਸੀ ਹਜ਼ਾਰ ਰੁਪਏ।
ਹਾਂ,
ਠੀਕ ਹੈ ਜੀ, ਅਠਾਸੀ ਹਜ਼ਾਰ ਦੇ ਵਿੱਚੋਂ ਦੋਸਤੋ ਮਾਨਤਾਨ ਜਿਹੜਾ ਹੋ ਜਾਊਗਾ, ਠੀਕ ਆ। ਕੋਈ ਵੀਰ ਘਰੇ ਆਊਗਾ ਤਸੱਲੀ ਕਰੋ, ਠੀਕ ਹੈ ਜੀ। ਗੱਭਣ ਪਸ਼ੂ ਆ, ਤਸੱਲੀ ਕਰ ਸਕਦੇ ਜੇ। ਬਾਕੀ ਅਠਾਸੀ ਹਜ਼ਾਰ ਦੇ ਵਿੱਚੋਂ ਛੋਟ ਛੱਪਾ ਮਾਨਤਾਨ ਹੋ ਜਾਊਗਾ, ਠੀਕ ਆ। ਇਸ ਤੋਂ ਬਾਅਦ ਦੂਜੇ ਨੰਬਰ ਤੇ ਆ ਆਪਣੇ ਕੋਲ ਝੋਟੀ, ਦੂਜਾ ਸੂਆ ਜੀ।
ਇਹ ਸੰਧੂ ਸਾਹਿਬ ਦੂਜੇ ਸੂਏ ਝੋਟੀ ਸੂਈ ਆ, ਬਹੁਤ ਥੱਲੇ ਥਾਲੇ ਦੀ ਲੱਗਾ।
ਹੂੰ
ਸੰਧੂ ਸਾਹਿਬ ਅੱਜ ਸਵੇਰੇ ਸੂਈ ਆ।
ਅੱਜ ਮਾਰਨਿੰਗ ਸੂਈ ਹੈ ਦੋਸਤੋ, ਦੂਜਾ ਸੂਆ।
ਆਹ ਬੱਚਾ ਦਿਖਾ ਸਕਦੇ ਤੁਸੀਂ, ਇਹ ਕੱਟਾ ਆ ਗਿਆ ਕਾਰਨਰ ਦੇ ਵਿੱਚ।
ਬੱਚਾ ਥੱਲੇ ਕੀ ਕਹਿੰਦੇ? ਮੇਲ ਕਾਫ ਆ, ਕੱਟਾ ਜਿਹੜਾ ਤੁਹਾਨੂੰ ਦਿਖਾ ਦਾਂਗੇ ਵੈਸੇ ਵੀ ਆਪਾਂ, ਠੀਕ ਹੈ ਜੀ। ਤੇ ਸੂਆ ਦੂਜਾ ਸੂਈ ਹੈ। ਆ ਜੀ,
ਗੁਰਜੀਤ ਬੱਚਾ ਮਾੜਾ ਜਿਹਾ ਬਾਹਰ ਕੱਢ, ਇੱਥੇ ਲਿਆ ਬੱਚਾ ਬਾਹਰ ਕੱਢ ਆ ਕੱਟਾ। ਅੱਛਾ ਹਾਂਜੀ ਮਾਰਨਿੰਗ।
ਅੱਜ ਮਾਰਨਿੰਗ ਸੂਈ ਹੈ ਬਾਈ ਹਰਵੇਲ, ਠੀਕ ਹੈ। ਬਾਕੀ ਆਹ ਤੁਸੀਂ ਵੇਖ ਸਕਦੇ ਹੋ, ਫੇਸ ਕੁਆਲਿਟੀ ਚੰਗੀ ਹੈ ਜੀ।
ਬਾਕੀ ਸੰਧੂ ਸਾਹਿਬ ਜਿਹੜੇ ਹਿਸਾਬ ਨਾਲ ਸੂਈ ਆ ਬਹੁਤ ਛੇਤੀ ਭਰ ਗਈ ਆ, ਕੱਲ ਤੱਕ ਬਿਲਕੁਲ ਪੱਧਰ ਹੋ ਜੂਗੀ।
ਹੂੰ ਹੂੰ ਹਾਂਜੀ ਹਾਂਜੀ
ਬੱਚਾ ਲਿਆ ਲੈ ਇੱਥੇ ਲੈ ਆ, ਇੱਥੇ ਲੈ ਗੁਰਪ੍ਰੀਤ ਲੈ
ਆ ਲਓ ਜੀ,
ਅੱਗੇ ਲੈ ਉੱਧਰ।
ਠੀਕ ਹੈ। ਥੋੜਾ ਤੋਰ ਲਓ, ਅੱਗੇ ਤੋਰ ਲਓ, ਲੰਮਾ ਤੋਰੋ ਜੀ। ਆਹ ਜਿਹੜਾ ਦੋਸਤੋ ਥੱਲੇ ਬੱਚਾ ਹੈਗਾ ਮਗਰ, ਇਹ ਮੇਲ ਕਾਫ, ਠੀਕ ਹੈ ਜੀ, ਨਾੜੂ ਬੱਚੇ ਦੇ ਨਾਲ। ਅੱਜ ਮਾਰਨਿੰਗ ਸੂਈ ਹੈ ਤੇ ਸੂਆ ਦੂਜਾ, ਠੀਕ ਹੈ ਜੀ। ਝੋਟੀ ਕੱਦ ਕਾਠ ਦੀ ਵੱਡੀ ਆ, ਉੱਚੇ ਕੱਦ ਕਾਠ ਦੇ ਵਿੱਚ ਆ। ਸੋ ਬਾਕੀ ਸੂ ਦੇ ਵਿੱਚ ਆ ਪਸ਼ੂ, ਜਿਵੇਂ ਅੱਜ ਮਾਰਨਿੰਗ ਸੂਈ ਆ, ਠੀਕ ਹੈ ਜੀ।
ਪਰ ਉਸ ਹਿਸਾਬ ਨਾਲ ਵੀ ਸੰਧੂ ਸਾਹਿਬ ਬਹੁਤ ਛੇਤੀ ਵੱਖੀਆਂ ਚੱਕ ਗਈ, ਕੱਲ ਤੱਕ ਬਿਲਕੁਲ ਪਿੱਛੋਂ ਪੱਧਰ ਹੋ ਜੂਗੀ।
ਤੇ ਹੂੰ ਤੇ ਬਾਕੀ ਬਿਲਕੁਲ ਜਿਹੜੀ ਦੋਸਤੋ ਨਿੱਗਰ ਇਹ ਝੋਟੀ ਆ, ਠੀਕ ਆ। ਥਣ ਥੁਣ ਵੀ ਤੁਹਾਨੂੰ ਬਿਲਕੁਲ ਵਿਖਾਉਣੇ ਆ ਬਾਈ ਹਰਵੇਲ, ਦੋ ਮਿੰਟ ਰੋਕਿਓ, ਥਣ ਦਿਖਾ ਦਈਏ ਜੀ। ਆ ਲਓ,
ਗੁਰਪ੍ਰੀਤ ਲਾ ਮਾੜਾ ਜਿਹਾ।
ਆ ਲਓ ਜੀ।
ਚੋਣ ਚਾਣ ਵੀ ਸੰਧੂ ਸਾਹਿਬ ਬਹੁਤ ਵਧੀਆ ਨਿਕਲੀ, ਪੋਲੀ ਬਿਲਕੁਲ।
ਹੂੰ ਹੂੰ ਲਓ ਜੀ, ਤੋਰੋ ਜੀ। ਠੀਕ ਆ। ਤੇ ਚਵਾਈ ਚ ਵੀ ਇੱਕ ਨੰਬਰ ਵੀਰ ਦੱਸ ਰਿਹਾ ਵੀ ਚਵਾਈ ਇੱਕ ਨੰਬਰ ਆ ਦੋਸਤੋ।
ਚੰਗਾ
ਬਾਕੀ ਦੋ ਡੰਗ ਚੋਵੋ, ਕੋਈ ਟਾਈਮ ਤਿੰਨ ਟਾਈਮ ਚੋਵੋ ਜੀ।
ਕੱਦ ਕਾਰ ਬਹੁਤ ਵਧੀਆ
ਹੂੰ
ਸੰਧੂ ਸਾਹਿਬ, ਫੁੱਲ ਹਾਈਟ ਆ।
ਹੂੰ
ਬਾਕੀ ਇਹ ਪੁੜੇ ਪੜੇ ਜਿਹੜੇ ਕੱਲ ਤੱਕ ਪੂਰੇ ਚੁੱਕ ਕੇ ਪੱਧਰ ਕਰ ਦੂਗੇ।
ਬਿਲਕੁਲ ਜੀ, ਬਿਲਕੁਲ। ਫਿਰ ਵੇਲ ਕੀ ਵੀਰੇ ਦਾ ਕੀ ਰਹੂਗਾ ਮੁੱਲ?
ਸੰਧੂ ਸਾਹਿਬ, ਮੁੱਲ ਇਹਦਾ ਪਝੱਤਰ ਆ, ਉਹ ਚੋਂ ਵੀ ਥੋੜਾ ਬਹੁਤਾ ਆਪਾਂ ਮਾਨਤਾਨ ਕਰਾਂਗੇ।
ਹਾਂ, ਪਝੱਤਰ ਹਜ਼ਾਰ ਚੋਂ ਜੀ।
ਹਾਂਜੀ
ਠੀਕ ਹੈ ਜੀ, ਪਝੱਤਰ ਹਜ਼ਾਰ ਦੇ ਵਿੱਚੋਂ ਦੋਸਤੋ ਮਾਨਤਾਨ ਹੋ ਜਾਊਗਾ।
ਸੰਧੂ ਸਾਹਿਬ, ਝੋਟੀ ਝੋਟੀ ਸੰਧੂ ਸਾਹਿਬ ਅੱਸੀ ਬਿਆਸੀ ਦੀ ਹੈ ਚੀਜ਼ ਆਪਾਂ ਨੂੰ ਵੀ ਪਤਾ, ਪਰ ਆਪਾਂ ਨੂੰ ਜਾਇਜ਼ ਮਿਲੀ, ਆਪਾਂ ਵੀ ਅੱਗੇ ਜਾਇਜ਼।
ਬਾਕੀ ਝੋਟੀ ਸੂਈ ਸਵਾਈ ਆ। ਹੂੰ ਠੀਕ ਹੈ ਜੀ। ਤੇ ਰੇਟ ਦੋਸਤੋ ਬਿਲਕੁਲ ਜਾਇਜ਼ ਆ, ਚਵਾਈ ਤੇ ਪਸ਼ੂ ਆ, ਦੋ ਡਾਂਗਾਂ ਦੀ ਚੋਕੇ ਤਸੱਲੀ ਕਰ ਲਿਓ। ਠੀਕ ਹੈ ਜੀ, ਸੂਈ ਸਵਾਈ। ਇਸ ਤੋਂ ਬਾਅਦ ਇੱਕ ਤੁਹਾਨੂੰ ਲਾਲ ਰੰਗ ਦੇ ਵਿੱਚ ਅੱਗੇ, ਠੀਕ ਹੈ ਜੀ, ਆਹ ਸਾਹੀਵਾਲ ਤੁਹਾਨੂੰ ਅਗਲੀ ਵੈੜ ਦਿਖਾਉਣੇ ਆ।
ਇਹ ਸਾਹੀਵਾਲ ਸੰਧੂ ਸਾਹਿਬ,
ਇਹ ਗੱਭਣ ਆ ਜੀ।
ਇਹ ਸੂਈ ਹੈ ਸੰਧੂ ਸਾਹਿਬ, ਇੱਕ ਮਹੀਨੇ ਦਾ ਹੋ ਗਿਆ ਲਗਭਗ।
ਅੱਛਾ, ਇੱਕ ਮਹੀਨੇ ਦੇ ਲਾਗੇ ਤੱਕ ਸਮਾਂ। ਲਓ ਜੀ, ਇੱਕ ਮਹੀਨੇ ਦੇ ਲਾਗੇ ਸਮਾਂ ਹੋ ਗਿਆ। ਤੇ ਆਹ ਵੈੜ ਤੁਸੀਂ ਵੇਖੋ ਜੀ, ਸਾਹੀਵਾਲ ਅੰਗ ਦੇ ਵਿੱਚ। ਹਰਵੇਲ ਭਾਈ, ਮਹੀਨੇ ਕੁ ਦੀ ਸੂਈ ਆ ਤੇ ਦੁੱਧ ਕਿੰਨਾ ਹਾਜ਼ਰ ਹੋਣਾ?
ਸੰਧੂ ਸਾਹਿਬ, ਦੁੱਧ ਦੇ ਥੱਲੇ ਦਸ ਲੀਟਰ ਇਸ ਟਾਈਮ।
ਹਾਂ
ਕੋਈ ਦੋ ਟਾਈਮ ਚਵਾਈ ਕਰੇ, ਤਿੰਨ ਟਾਈਮ ਕਰੇ, ਆਨਲਾਈਨ ਵੀ ਆਪਾਂ ਭੇਜ ਸਕਦੇ ਆ।
ਹਾਂ ਠੀਕ ਹੈ ਜੀ,
ਬਿਲਕੁਲ ਚੋਣ ਇੱਕ ਨੰਬਰ, ਸੀਲ ਠੰਡੀ
ਠੀਕ ਹੈ ਜੀ।
ਕੋਈ।
ਸੋ ਚਵਾਈ ਦੋਸਤੋ ਇੱਕ ਨੰਬਰ ਆ, ਠੀਕ ਆ।
ਬਾਕੀ ਆਪਾਂ ਦੋ ਦੋ ਚਾਰ ਚਾਰ ਧਾਰਾ ਮਾਰ ਕੇ ਜ਼ਰੂਰ ਦਿਖਾਵਾਂਗੇ।
ਬਾਕੀ ਹੂੰ
ਗੁਰਪ੍ਰੀਤ, ਬੱਚਾ ਲਿਆ
ਉਹ ਪਾਸੇ ਜਾ ਬੱਚਾ ਥੱਲੇ ਬੱਚਾ ਜੀ।
ਆ, ਬੱਚਾ
ਅੱਛਾ, ਦੁੱਧ ਦਸ ਕਿਲੋ ਦੱਸਿਆ, ਦਸ ਕਿਲੋ ਹੈਗਾ ਜੀ।
ਦਸ ਕਿਲੋ ਆ। ਤੁਸੀਂ ਦੇਖ ਸਕਦੇ ਹੋ ਸੰਧੂ ਸਾਹਿਬ, ਆ ਵੇਖੋ, ਉਦਾਂ ਵੀ ਬੈਠ ਜਾਓ ਬਿਨਾਂ ਬੱਚੇ ਤੋਂ ਵੀ,
ਲਓ ਜੀ, ਠੀਕ ਹੈ ਜੀ। ਬਿਨ ਬੱਚੇ ਤੋਂ ਵੀ ਆ ਚਵਾਈ ਤੁਸੀਂ ਵੇਖ ਲਓ ਜੀ, ਬਿਲਕੁਲ ਠੰਡੀ ਆ, ਸੀਲ ਸਾਊ ਆ। ਆਹ ਕਰੋ ਚੈੱਕ।
ਬਹੁਤ ਵਧੀਆ।
ਠੀਕ ਹੈ ਜੀ। ਤੇ ਦਸ ਕਿਲੋ ਜਿਹੜੀਆਂ ਦੋਸਤੋ ਧਾਰਾਂ ਨੇ ਇਹਦੇ ਥੱਲੇ।
ਇਹ ਬੱਚਾ ਜੀ,
ਆਹ ਬੱਚਾ ਜੀ ਮਹੀਨੇ ਕੁ ਦਾ ਤੁਸੀਂ ਸਮਾਂ ਮੰਨ ਸਕਦੇ ਜੀ, ਠੀਕ ਆ।
ਬੱਚਾ ਵੀ ਥੋੜਾ ਛੱਡ ਕੇ ਵਿਖਾ ਦਿਓ ਥੱਲੇ।
ਤੇ ਬੱਚਾ ਵੀ ਛੱਡ ਦੋ, ਲਾ ਦਿਓ ਬੱਚਾ ਵੀ। ਠੀਕ ਹੈ ਜੀ। ਸੋ ਕਿਸੇ ਵੀਰ ਦੇ ਮਨ ਦੇ ਵਿੱਚ ਕੋਈ ਡਾਊਟ ਨਾ ਰਵੇ ਦੋਸਤੋ, ਬੱਚਾ ਵੀ ਲਾ ਦਿੰਦੇ ਆ। ਵੈਸੇ ਬਿਨਾਂ ਬੱਚੇ ਤੋਂ ਵੀ ਤੁਹਾਨੂੰ ਧਾਰਾਂ ਮਾਰ ਕੇ ਦਿਖਾ ਦਿਆਂ ਵੀ ਸੀਲ ਸਾਊ ਆ ਪਸ਼ੂ, ਠੀਕ ਆ।
ਠੀਕ ਸਾਹਿਬ ਆ ਬਿਲਕੁਲ।
ਲਓ ਜੀ, ਤੇ ਰਵੇਲ ਮੁੱਲ ਕੀ ਰਹੂਗਾ ਵੀਰਾਂ ਦਾ ਲੈਣ ਦੇਣ ਫਿਰ?
ਹਾਂ, ਮੁੱਲ ਸੰਧੂ ਸਾਹਿਬ ਇਹਦਾ ਚੌਂਤੀ ਹਜ਼ਾਰ ਰੁਪਇਆ, ਉਹ ਚੋਂ ਵੀ ਮਾਨਤਾਨ ਆਪਾਂ ਕਰਾਂਗੇ ਚੌਂਤੀ ਹਜ਼ਾਰ।
ਚੌਂਤੀ ਹਜ਼ਾਰ ਰੁਪਏ। ਠੀਕ ਹੈ ਜੀ। ਲਿਆਓ ਜੀ ਅਗਲਾ ਪਸ਼ੂ ਕਿਹੜਾ ਆਪਣਾ?
ਸੰਧੂ ਸਾਹਿਬ, ਇਹ ਬਿਲਕੁਲ ਹਰਿਆਣਵੀ ਦੇਸੀ ਗਾਂ, ਠੀਕ ਆ, ਬਹੁਤ ਵਧੀਆ।
ਅੱਛਾ ਜੀ, ਲਓ ਜੀ ਅਗਲੀ ਗਾਂ ਜਿਹੜੀ ਦੋਸਤੋ ਹਰਿਆਣਵੀ ਵੀਰਾਂ ਦਾ ਵੀ ਹਰਿਆਣਵੀ ਦੇਸੀ ਗਾਂ ਹੈ, ਠੀਕ ਆ। ਤੇ ਪਹਿਲਣ ਸੂਬੇ ਕੀ?
ਸੰਧੂ ਸਾਹਿਬ, ਦੂਜੇ ਸੂਏ ਸੂਈ ਆ, ਪਿੱਛੇ ਆ ਵੱਛੀ ਆ ਗਈ ਆ।
ਲਓ ਜੀ, ਆਹ ਦੂਜਾ ਸੂਆ ਸੂਈ, ਆਹ ਮਗਰ ਵੱਛੀ ਹੈ ਜੀ, ਠੀਕ ਹੈ ਜੀ।
ਸੰਧੂ ਸਾਹਿਬ ਪਿਓਰ ਇੰਨੀ ਕੁ ਠੰਡੀ ਕਿਉਂਕਿ ਬਾਅਦ ਚ ਗੱਲ
ਆਹ ਮਗਰ ਵੱਛੀ ਆ, ਦੂਜਾ ਸੂਆ। ਤੇ ਦਿਨ ਕਿੰਨੇ ਹੋ ਗਏ ਸੂਈ ਨੂੰ?
ਸੰਧੂ ਸਾਹਿਬ ਅੱਜ ਪੰਜਵਾਂ ਦਿਨ ਹੈ,
ਅੱਜ ਪੰਜਵਾਂ ਦਿਨ। ਤਾਂ ਕਿੰਨਾ ਰੁਪਇਆ ਦੁੱਧ ਥੱਲੇ?
ਦਸ ਲੀਟਰ ਦੁੱਧ ਆ, ਆਪਾਂ ਉਮੀਦ ਕਰਦੇ ਹਾਂ ਇਹਦੇ ਥੱਲੇ ਤੇਰਾਂ ਚੌਦਾਂ ਲੀਟਰ।
ਲਓ ਜੀ, ਦਸ ਲੀਟਰ ਜਿਹੜਾ ਦੋਸਤੋ ਹਾਜ਼ਰ ਦੁੱਧ ਆ, ਜਿਹੜੀ ਚਵਾਈ ਕਰ ਲੈਣੀ ਹੈ, ਠੀਕ ਹੈ। ਤੇ ਹੂੰ
ਬਾਕੀ ਸੰਧੂ ਸਾਹਿਬ ਠੰਡੀ ਬਹੁਤ ਜ਼ਿਆਦਾ। ਬਾਕੀ ਆਪਾਂ ਬਿਨਾਂ ਜੂੜ ਤੋਂ ਹੀ ਇਹਨੂੰ ਆਪਾਂ ਚਵਾਈ ਕਰਦੇ ਆ।
ਹੂੰ
ਐ ਲੇਵਾ ਠੁਕਵਾ ਪਿਆ।
ਬਿਲਕੁਲ ਜੀ। ਲਓ ਵੀ ਭਰਾਵੋ, ਠੀਕ ਹੈ ਜੀ, ਦੂਜਾ ਸੂਆ ਦੋਸਤੋ ਸੂਈ ਆ, ਪੰਜਾਂ ਕੁ ਦਿਨਾਂ ਦੀ ਜਸਟ ਸੂਈ ਆ। ਤੇ ਦੁੱਧ ਖੁੱਲਾ ਡੁੱਲਾ ਵੀ ਗੱਲ ਕਰ ਲਈਏ ਵੀ ਦਸ ਕਿਲੋ ਹਾਜ਼ਰ ਆ। ਬਾਕੀ ਥਣ ਚੱਡਾ ਹੀ ਦੱਸਣ ਡਿਆ ਵੀ ਦਸ ਕਿਲੋ ਦੀ ਚੁਆਈ ਜਿਹੜੀ ਹੁਣ ਮੌਕੇ ਤੇ ਹਾਜ਼ਰ ਆ।
ਗੁਰਪ੍ਰੀਤ ਆ ਛੱਡੀ ਆ ਮੱਛੀ ਲਿਆ।
ਲਓ ਜੀ, ਠੀਕ ਆ, ਆਹ ਮਗਰ ਵੱਛੀ ਆ, ਫੀਮੇਲ ਕਾਫ ਆ ਇਸ ਵੈੜ ਦੇ ਥੱਲੇ ਆਹ ਬੱਚਾ। ਤੇ ਰੁਪੇਲ ਕੀ ਮੁੱਲ ਰਹੂਗਾ ਇਹਦਾ?
ਮੁੱਲ ਸੰਧੂ ਸਾਹਿਬ ਕੋਈ ਦੋ ਟਾਈਮ ਚਵਾਈ ਕਰੇ, ਤਿੰਨ ਟਾਈਮ ਚ ਕਰੇ, ਬਿਲਕੁਲ ਸੀਲ ਠੰਡੀ।
ਹਾਂ,
ਸੰਧੂ ਸਾਹਿਬ ਸੈਂਤੀ ਹਜ਼ਾਰ ਰੁਪਏ ਦੀ ਡਿਮਾਂਡ, ਉਹ ਚੋਂ ਵੀ ਥੋੜਾ ਬਹੁਤਾ ਮਾਨਤਾਨ ਕਰਾਂਗੇ।
ਸੈਂਤੀ ਹਜ਼ਾਰ ਚੋਂ।
ਹਾਂਜੀ
ਲਓ ਜੀ, ਸੈਂਤੀ ਹਜ਼ਾਰ ਦੇ ਵਿੱਚੋਂ ਦੋਸਤੋ ਮਾਨਤਾਨ ਹੋ ਜਾਊਗਾ, ਠੀਕ ਆ। ਤੇ ਦਸ ਕਿਲੋ ਹਾਜ਼ਰ ਦੁੱਧ ਆ, ਮਗਰ ਵੱਛੀ ਆ, ਠੀਕ ਆ ਜੀ।
ਆ ਅਰੇ ਪਾ
ਤੇ ਬਿਲਕੁਲ ਸੀਲ ਸਾਊ ਪੂਰੀ ਆ, ਤੁਹਾਨੂੰ ਧਾਰਾ ਮਾਰ ਕੇ ਜਿਹੜੀ ਆ ਤਸੱਲੀ ਵੀ ਕਰਵਾ ਦਾਂਗੇ।
ਪਾਈ
ਤੇ ਪਸ਼ੂ ਅੱਜ ਜਿਹੜੇ ਆ ਚਾਰ ਵਿਕਾਊ ਸੀਗੇ, ਠੀਕ ਹੈ ਜੀ।
ਬਾਕੀ ਫੁੱਲ ਹਾਈਟ ਦੀ ਆ, ਪੂਰੀ ਰਾਜੀ।
ਹੂੰ ਹਾਈਟ ਕੱਦ ਫੁੱਲ ਉੱਚੀ ਹੈ ਜੀ, ਠੀਕ ਆ, ਵੱਡੀ ਹਾਈਟ ਆ ਤੇ ਰਾਜੀ ਪੂਰੀ ਗੋਲ ਆ। ਆ ਵੇਖੋ,
ਪਾ ਦੇ ਤਾਂ ਪਾ ਦੇ ਉੱਤੇ ਪਾ ਦੇ ਮਾੜਾ ਜਿਹਾ।
ਲਿਆਓ ਜੀ।
ਆ ਜਾਓ ਵੀ। ਸੰਧੂ ਸਾਹਿਬ ਇਹਨੂੰ ਜੂੜ ਪਾਉਣ ਦੀ ਵੀ ਜ਼ਰੂਰਤ ਨਹੀਂ,
ਹੂੰ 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 ਆਹ ਦੇਖੋ ਜੀ, ਠੀਕ ਆ,
ਚਵਾਈ ਬਹੁਤ ਵਧੀਆ।
ਠੀਕ ਹੈ ਜੀ। ਇੱਕ ਨੰਬਰ ਚਵਾਈ ਹੈ ਦੋਸਤੋ, ਅਗਲੇ ਪਿਛਲੇ ਥਣਾਂ ਦੀ ਤੁਸੀਂ ਜਿੱਦਾਂ ਮਰਜ਼ੀ ਚਵਾਈ ਕਰ ਲਓ, ਠੀਕ ਆ ਜੀ।
ਹਾਂ ਗੁਰਪ੍ਰੀਤ
ਤੇ ਥਣ ਵੀ ਪੂਰੀ ਪਕੜ ਵਾਲਾ, ਹੱਥੀਂ ਚਵਾਈ ਕਰ ਸਕਦੇ ਹੋ ਜਿੱਦਾਂ ਕਿ ਵੀਰ ਕਰਦਾ ਪਿਆ, ਠੀਕ ਹੈ ਜੀ।
ਪੂਰਾ ਮੁੱਠੀ ਵਾਲਾ ਥਾਣਾ
ਆਹ ਦੇਖੋ, ਬਾਕੀ ਰੇਟ ਵੀ ਜਾਇਜ਼ ਆ, ਬਿਲਕੁਲ ਤਾਜ਼ੀ ਸੂਈ ਆ, ਰੇਟ ਜਾਇਜ਼ ਆ।
ਆ ਚੋਲੋ ਕਰ ਆ, ਜਿੱਦਾਂ ਮਰਜ਼ੀ ਬੰਦਾ ਬਦਲੀ ਕਰਕੇ ਚੋ, ਕੋਈ ਚੱਕਰ ਹੀ ਨਹੀਂ।
ਹੂੰ ਆਹ ਲਓ,
ਉਹਦੇ ਬਾਹਰ ਨਿਕਲ ਜਾਓ ਉਧਰ ਪਾਸੇ।
ਲਓ, ਕੱਲੇ ਕੱਲੇ ਥਾਂ ਦੀ ਮਾਰ ਦੋ ਧੋਈ ਤੇ ਜੀ।
ਹਾਂ, ਕੱਲੇ ਕੱਲੇ ਥਾਂ ਨੂੰ ਗੋਪੀ, ਕੱਲੇ ਕੱਲੇ ਦੇ ਮਾਰ ਦੇ ਜੀ। ਪਹਿਲਾਂ ਅਗਲਿਆਂ ਤੋਂ ਉਹਦੀ ਮਾਰ ਦੇ। ਹਾਂ, ਪਿਛਲੇ ਤੋਂ ਨਹੀਂ ਮਾਰ। ਬਾਕੀ ਸੰਧੂ ਸਾਹਿਬ ਚੋਣ ਬਹੁਤ
ਠੀਕ ਹੈ ਜੀ। ਤੇ ਬਾਈ ਹਰਵੇਲ, ਇੱਕ ਸੰਪਰਕ ਨੰਬਰ ਆਪਣਾ ਜ਼ਰੂਰ ਬੋਲ ਦਿਓ।
ਆ। ਨੜਿਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ, double nine zero six three eight two zero two five.
ਹਾਂਜੀ, ਠੀਕ ਹੈ ਜੀ। ਸੋ ਦੋਸਤੋ, ਇਹ ਸਨ ਮੇਰੇ ਨਾਲ ਵੀਰ ਹਰਵੇਲ ਸਿੰਘ, ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਚਾਰ ਨਗ ਦਿਖਾਇਆ ਦੋਸਤੋ। ਇੱਕ ਪਹਿਲੇ ਨੰਬਰ ਤੇ ਤੁਹਾਨੂੰ ਇੱਕ ਗੱਭਣ ਜਿਹੜੀ ਮੱਝ ਦਿਖਾਤੀ ਸੀਗੀ, ਠੀਕ ਹੈ। ਸੋ ਕਾਫੀ ਵਧੀਆ ਮੱਝ ਆ। ਸੋ ਚੰਗਾ ਲੇਵਾ ਬਣਾ ਕੇ ਤਿਆਰ ਕੀਤਾ, ਅਡਰ ਕੁਆਲਿਟੀ ਕਾਫੀ ਸੋਹਣੀ ਸੀਗੀ, ਠੀਕ ਹੈ। ਤੇ ਇਸ ਮੱਝ ਬਾਰੇ ਵੀ ਤੁਸੀਂ ਵਿਚਾਰ ਕਰ ਸਕਦੇ ਜੇ। ਬਾਕੀ ਜਿੰਨੇ ਤਿੰਨ ਨਗ ਤੁਹਾਨੂੰ ਦਿਖਾਏ ਆ, ਤਿੰਨੇ ਪਸ਼ੂ ਜਿਹੜੇ ਆ ਸੂਏ ਨੇ, ਬਿਲਕੁਲ ਤਾਜ਼ੇ ਸੂਏ ਨੇ, ਨਾਲ ਬੱਚੇ ਨੇ। ਤੇ ਬੌਲੇ ਦੇ ਉੱਪਰੋਂ ਤਕਰੀਬਨ ਤੁਸੀਂ ਬਾਹਰ ਮੰਨ ਸਕਦੇ ਪੰਜਵੇਂ ਛੇਵੇਂ ਦਿਨ ਤੋਂ ਲੈ ਕੇ ਇੱਕ ਬੈੜ ਜਿਹੜੀ ਦਿਖਾ- ਦਿਖਾਈ ਤੁਹਾਨੂੰ ਇੱਕ ਮਹੀਨੇ ਦੀ ਸੂਈ ਹੈ, ਠੀਕ ਹੈ ਜੀ। ਸੋ ਦੋਸਤੋ, ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਚੱਲ।